ਹੁਕਮ ਦਿੰਦੀ ਹੈ।
ਪੰਜ ਸਾਲ ਬੀਤ ਗਏ ਕਾਂਗਰਸ ਦੀ ਗਵਰਨਮੈਂਟ ਨੂੰ, ਇੱਕ ਵੀ ਕੰਮ ਪੂਰਾ ਨਹੀਂ ਕੀਤਾ ਇਹਨਾਂ ਨੇ।
ਚਲੋ ਤਾਂ ਹੁਕਮ ਨੂੰ ਆਪਣੇ ਝੋਲੀ ਦੇ ਵਿੱਚ ਪਾ ਕੇ
ਔਰ ਪੰਜਾਬ ਦੇ ਜੇ ਭਲੇ ਦੀ, ਪੰਜਾਬ ਦੇ ਵਿਕਾਸ ਦੀ ਗੱਲ ਕੀਤੀ ਹੈ ਤਾਂ ਦੋਨਾਂ ਪਾਰਟੀਆਂ ਨੇ ਜਦੋਂ
ਰੋਡ ਤੇ ਆਪਦੀ ਖੇਡ ਨੂੰ
ਅਨੁਸੂਚਿਤ ਜਾਤੀਆਂ ਦੇ ਲੋਕਾਂ ਦੇ ਉੱਪਰ ਬੜੇ ਤਸ਼ੱਦਦ ਢਾਏ ਜਾਂਦੇ ਨੇ, ਕੀ ਲੱਗਦਾ ਵੀ ਉਹ ਘਟਣਗੇ ਹੁਣ?
ਪੰਜਾਬ ਦੇ ਜਨਰਲ ਸਕੱਤਰ ਔਰ ਮਾਨਸਾ ਲੋਕ ਸਭਾ ਦੇ ਇੰਚਾਰਜ ਬਲਵਿੰਦਰ ਭਿੱਕੀ ਜੀ,
ਚਰਨਜੀਤ ਚੰਨੀ ਜੀ ਨੂੰ ਮੁੱਖ ਮੰਤਰੀ ਬਣਾਇਆ ਸਿਰਫ ਤਿੰਨ ਮਹੀਨਿਆਂ ਵਾਸਤੇ, ਕਿਉਂਕਿ ਇਲੈਕਸ਼ਨ ਦੇ ਵਿੱਚ ਬੜਾ ਘੱਟ ਸਮਾਂ ਰਹਿ ਗਿਆ।
ਸਾਹਿਬ ਕਾਂਸ਼ੀ ਰਾਮ ਜੀ ਅਮਰ ਰਹੇ। ਅਕਾਲੀ ਬਸਪਾ ਗੱਠਜੋੜ ਜਿੰਦਾਬਾਦ।
ਅਠਾਈ ਅਸਾਮੀਆਂ ਚੋਂ ਇੱਕ ਲੈਕਚਰਾਰ ਆ ਉੱਥੇ, ਇੱਕ ਲੈਕਚਰਾਰ ਲੈਕਚਰਾਰ ਨਹੀਂ ਪੂਰੇ ਕਰ ਸਕਦੀ, ਉਹ ਮਾਨਸਾ ਦਾ ਵਿਕਾਸ ਕੀ ਕਰੂਗੀ ਪੰਜਾਬ।
ਅਗਲਾ ਫੇਸ ਸਾਡਾ ਨਵਜੋਤ ਸਿੰਘ ਸਿੱਧੂ ਹੋਏਗਾ। ਤਾਂ ਇਹ ਦਲਿਤ ਸਮਰਾ ਸਮਾਜ ਨੂੰ ਆਪਣੇ ਆਪ ਪਤਾ ਲੱਗ ਗਿਆ ਕਿ ਇਹ ਸਮਰਾ ਸਮਾਜ ਨੂੰ ਗੁੰਮਰਾਹ ਕਰਨ ਤੇ ਲੱਗੇ ਹੋਏ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੇ ਆਪਣੀ ਰਾਜਵੀਰ ਤੇ ਤੁਸੀਂ ਦੇਖ ਰਹੇ ਹੋ ਫੁੱਲ ਆਫ ਪੋਜ਼ਿਟਿਵਿਟੀ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਚੋਣਾਂ ਆਉਣ ਵਾਲੀਆਂ ਨੇ ਤੇ ਚੋਣਾਂ ਦੇ ਵਿੱਚ ਜਿਹੜੇ ਅਲੱਗ-ਅਲੱਗ ਪਾਰਟੀਆਂ ਨੇ ਆਪਣੇ ਕਾਰਜ ਤੇ ਗਤੀਵਿਧੀਆਂ ਸ਼ੁਰੂ ਕਰ ਦਿੱਤੀਆਂ ਹਨ। ਅਗਰ ਗੱਲ ਕਰਾਂ ਮੈਂ ਮਾਨਸਾ ਦੀ ਤਾਂ ਮਾਨਸਾ ਜ਼ਿਲ੍ਹੇ ਦੇ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪ੍ਰੇਮ ਕੁਮਾਰ ਅਰੋੜਾ ਦੀ ਅੱਜ ਪਹਿਲੀ ਮੀਟਿੰਗ ਸੀ ਤੇ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਤੇ ਜਾਣਦੇ ਹਾਂ ਉਹਨਾਂ ਦੀ ਪਾਰਟੀ ਦੀਆਂ ਨੈਕਸਟ ਗਤੀਵਿਧੀਆਂ ਕੀ ਹੋਣਗੀਆਂ, ਅਪਕਮਿੰਗ ਪਲਾਨਸ ਕੀ ਹੋਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਅ, ਤੇ ਸਰ ਗੱਲ ਕਰੀਏ ਅਸੀਂ ਅੱਜ ਦੀ, ਅੱਜ ਤੁਹਾਡੀ ਪਹਿਲੀ ਮੀਟਿੰਗ ਸੀ ਮਾਨਸਾ ਦੇ ਵਿੱਚ, ਤਾਂ ਕੀ ਵਿਸ਼ੇਸ਼ ਮੁੱਦਾ ਸੀ ਮੀਟਿੰਗ ਦਾ?
ਅੱਜ ਸਮੁੱਚੀ ਸਾਡੇ ਵਿਧਾਨ ਸਭਾ ਹਲਕੇ ਦੀ, ਜਿਹਦੇ ਵਿੱਚ ਅੱਜ ਪੰਜਾਬ ਦੇ ਜਨਰਲ ਸਕੱਤਰ ਕੁਲਦੀਪ ਸਿੰਘ ਜੀ ਔਰ ਮਾਨਸਾ ਵਿਧਾਨ ਸਭਾ ਦੇ ਸਾਰੇ ਅਹੁਦੇਦਾਰ ਸਾਹਿਬਾਨ, ਲੋਕ ਸਭਾ ਦੇ ਅਹੁਦੇਦਾਰ ਸਾਹਿਬਾਨ ਔਰ ਸਮੁੱਚੇ ਵਰਕਰ ਬਹੁਜਨ ਸਮਾਜ ਪਾਰਟੀ ਦੇ ਅੱਜ ਇਸ ਮੀਟਿੰਗ ਦੇ ਵਿੱਚ ਪਹੁੰਚੇ ਸੀ। ਪਹਿਲਾਂ ਤਾਂ ਮੈਂ ਸਾਰੀ ਬਹੁਜਨ ਸਮਾਜ ਦੀ ਲੀਡਰਸ਼ਿਪ ਦਾ, ਸਾਰੇ ਵਰਕਰ ਸਾਹਿਬਾਨਾਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਮੌਸਮ ਬੜਾ ਮਾੜਾ ਸੀ, ਬਰਸਾਤ ਹੋ ਰਹੀ ਸੀ, ਫਿਰ ਵੀ ਆਪਣੇ ਵਹੀਕਲਾਂ 'ਤੇ ਆ ਕੇ ਵੱਡੀ ਗਿਣਤੀ ਦੇ ਵਿੱਚ ਮੀਟਿੰਗ ਦੇ ਵਿੱਚ ਭਾਗ ਲਿਆ। ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਇਹਨਾਂ ਸਾਰੇ ਵਰਕਰਾਂ ਦਾ ਧੰਨਵਾਦ ਕਰਦਾ। ਅੱਜ ਸਾਡੀ ਆਪਸ 'ਚ ਮੀਟਿੰਗ ਹੋਈ ਹੈ, ਵਿਚਾਰ ਵਟਾਂਦਰੇ ਹੋਏ ਹੈ, ਕਿਉਂਕਿ ਦੋਨੇ ਪਾਰਟੀਆਂ ਦੇ ਵਿਚਾਰ ਮਿਲਦੇ ਆ, ਸ਼੍ਰੋਮਣੀ ਅਕਾਲੀ ਦਲ ਬਸਪਾ ਦੇ ਸਾਡੀ ਵਿਚਾਰਧਾਰਾ ਇੱਕੋ ਹੀ ਹੈ, ਇਸ ਕਰਕੇ ਹੀ ਅਸੀਂ ਸਾਡਾ ਇਹ ਗੱਠਜੋੜ ਹੋਇਆ। ਅੱਜ ਅਸੀਂ ਉਹਦੇ ਸੰਬੰਧ ਦੇ ਵਿੱਚ ਆਪਦੇ ਵਿਚਾਰ ਬਹੁਜਨ ਸਮਾਜ ਪਾਰਟੀ ਦੇ ਸਾਰੇ ਵਰਕਰ ਸਾਹਿਬਾਨਾਂ ਨੇ ਰੱਖੇ ਔਰ ਸ਼੍ਰੋਮਣੀ ਅਕਾਲੀ ਦਲ ਤੋਂ ਸਾਰੇ ਬ- ਇਕੱਠੇ ਹੋ ਕੇ ਅਸੀਂ ਆਪਣੇ ਵਿਚਾਰ ਵਟਾਂਦਰੇ ਕੀਤੇ।
ਅਗਰ ਗੱਲ ਕਰੀਏ ਮਾਨਸਾ ਦੀ, ਅਗਰ ਤੁਸੀਂ ਐਮਐਲਏ ਦੀ ਟਿਕਟ ਮਾਨਸਾ ਤੋਂ ਜਿੱਤਦੇ ਹੋ ਤਾਂ ਤੁਹਾ ਤੁਸੀਂ ਮਾਨਸਾ ਵਾਸਤੇ ਕੀ ਲੈ ਕੇ ਆਓਗੇ, ਕੀ ਕਰੋਗੇ ਮਾਨਸਾ ਦੇ ਵਾਸਤੇ, ਕੀ ਗਤੀਵਿਧੀਆਂ ਹੋਣਗੀਆਂ ਤੁਹਾਡੀਆਂ?
ਪਹਿਲਾਂ ਦਸ ਸਾਲਾਂ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡਾ ਵਿਕਾਸ ਕੀਤਾ। ਪੌਣੇ ਪੰਜ ਸਾਲ ਬੀਤ ਗਏ ਕਾਂਗਰਸ ਦੀ ਗੌਰਮੈਂਟ ਨੂੰ, ਇੱਕ ਵੀ ਕੰਮ ਪੂਰਾ ਨਹੀਂ ਕੀਤਾ ਇਹਨਾਂ ਨੇ, ਇੱਕ ਵੀ। ਬੜੇ ਵੱਡੇ ਵੱਡੇ ਝੂਠ ਬੋਲੇ, ਸਾਡੇ ਭੋਲੇ ਭਾਲੇ ਲੋਕਾਂ ਨੂੰ ਆਪਦੇ ਉਹਨਾਂ ਗੱਪਾਂ ਦੇ ਵਿੱਚ ਲੈ ਲਿਆ, ਕਿਉਂਕਿ ਸਾਡੇ ਲੋਕ ਬੜੇ ਭੋਲੇ ਆ। ਜਿੰਨਾ ਕੋਈ ਝੂਠ ਬੋਲਦਾ ਉਹਦੇ ਮਗਰ ਲੱਗ ਗਏ, ਕਿਉਂਕਿ ਉਹਨਾਂ ਨੇ ਸੁਪਨੇ ਹੀ ਇੰਨੇ ਦਿਖਾਤੇ ਬਸ ਸਾਡੇ ਬੱਚੇ ਨੌਜਵਾਨ ਮੋਬਾਇਲ ਦੇਵਾਂਗੇ, ਜੇ ਤੁਸੀਂ ਆਟਾ ਦਾਲ ਦਿੰਦੇ ਹੋ ਖੰਡ ਘਿਓ ਦੇਵਾਂਗੇ, ਦਿੱਤਾ ਲਿਆ ਕੁਛ ਨਹੀਂ। ਔਰ ਸਾਡੇ ਲੋਕਾਂ ਨੂੰ ਸਮਝ ਆ ਗਈ ਵੀ ਇਸ ਪਾਰਟੀ ਕੋਲੇ ਦੇਣ ਲੈਣ ਨੂੰ ਕੁਛ ਨਹੀਂ, ਅਤੇ ਸ਼੍ਰੋਮਣੀ ਅਕਾਲੀ ਦਲ ਔਰ ਬਸਪਾ ਦਾ ਗੱਠਜੋੜ ਜੋ ਹੋਇਆ, ਅਸੀਂ ਸਾਡੀ ਵਿਚਾਰ ਆਪਸ 'ਚ ਮਿਲਦੇ ਆ। ਔਰ ਪੰਜਾਬ ਦੇ ਜੇ ਭਲੇ ਦੀ, ਪੰਜਾਬ ਦੇ ਵਿਕਾਸ ਦੀ ਗੱਲ ਕੀਤੀ ਹੈ ਤਾਂ ਦੋਨਾਂ ਪਾਰਟੀਆਂ ਨੇ ਜਦੋਂ ਵੀ ਕਦੇ ਇਕੱਠੇ, ਪਹਿਲਾਂ ਛਿਆਨਵੇਂ ਦੇ ਵਿੱਚ ਵੀ ਇਹ ਗੱਠਜੋੜ ਹੋਇਆ, ਬੜੀ ਵੱਡੀ ਲੀਡ ਦੇ ਨਾਲ ਅਸੀਂ ਪੰਜਾਬ ਦੇ ਵਿੱਚੋਂ ਲੋਕ ਸਭਾ ਜਿੱਤੇ। ਉਸੇ ਤਰ੍ਹਾਂ ਇਸ ਵਾਰ ਵੀ ਇਹ ਗੱਠਜੋੜ ਨੂੰ ਬਹੁਤ ਵੱਡਾ ਹੁੰਗਾਰਾ ਮਿਲਣਾ ਔਰ ਬਹੁਤ ਵਿਕਾਸ ਜਿਹੜਾ ਪੰਜਾਬ ਦਾ ਔਰ ਮਾਨਸਾ ਹਲਕੇ ਦਾ ਖਾਸ ਕਰਕੇ ਜਿਹੜਾ ਵੀ ਬਕਾਇਆ ਵਿਕਾਸ ਰਹਿੰਦਾ। ਮੈਂ ਗੱਲ ਜੇ ਅੱਜ ਕਰਾਂ, ਸਾਡੇ ਇੱਥੇ ਮਾਨਸਾ ਦੇ ਅੰਦਰ ਨਹਿਰੂ ਮੈਮੋਰੀਅਲ ਕਾਲਜ ਹੈ, ਅਠਾਈ ਅਸਾਮੀਆਂ ਨੇ ਉੱਥੇ ਲੈਕਚਰਾਰਾਂ ਦੀਆਂ। ਸਾਡੀਆਂ ਬੱਚੀਆਂ, ਸਾਡੇ ਨੌਜਵਾਨ ਬੱਚੇ ਉੱਥੇ ਪੜ੍ਹਦੇ ਆ। ਜਿਹੜੀ ਸਰਕਾਰ ਅਠਾਈ ਅਸਾਮੀਆਂ ਚੋਂ ਇੱਕ ਲੈਕਚਰਾਰ ਆ ਉੱਥੇ, ਇੱਕ ਲੈਕਚਰਾਰ ਲੈਕਚਰਾਰ ਨਹੀਂ ਪੂਰੇ ਕਰ ਸਕਦੀ, ਉਹ ਮਾਨਸਾ ਦਾ ਵਿਕਾਸ ਕੀ ਕਰੂਗੀ, ਪੰਜਾਬ ਦਾ ਭਲਾ ਕੀ ਕਰੂਗੀ? ਅਸੀਂ ਪਹਿਲੇ ਦਾ ਪਹਿਲ ਦੇ ਆਧਾਰ 'ਤੇ ਮਾਨਸਾ ਦੇ ਅੰਦਰ ਕੋਈ ਮੈਡੀਕਲ ਕਾਲਜ ਲਿਆਉਣ ਵਾਸਤੇ ਪ੍ਰਧਾਨ ਜੀ ਨੂੰ ਸਿਫਾਰਸ਼ ਕਰਾਂਗੇ ਔਰ ਸ਼ਹਿਰ ਵਾਸਤੇ ਸਹੂਲਤ, ਕਿਉਂਕਿ ਸਾਡੇ ਜੇ ਅਸੀਂ ਹਸਪੀਟਲ ਦੀ ਗੱਲ ਕਰੀਏ ਤਾਂ ਉੱਥੇ ਵੈਂਟੀਲੇਟਰ ਹੀ ਹੈ ਨਹੀਂ ਸਾਡੇ ਜ਼ਿਲ੍ਹੇ ਦੇ ਅੰਦਰ। ਸਿਹਤ ਸਹੂਲਤਾਂ ਵਾਸਤੇ ਅਸੀਂ ਸਭ ਤੋਂ ਪਹਿਲ ਦੇ ਆਧਾਰ 'ਤੇ ਔਰ ਸਿੱਖਿਆ ਵਾਸਤੇ ਪਹਿਲ ਦੇ ਆਧਾਰ 'ਤੇ ਗੱਲ ਕਰਾਂਗੇ।
ਕੀ ਬਾਤ ਹੈ ਦੋਸਤੋ, ਪ੍ਰੇਮ ਅਰੋੜਾ ਜੀ ਨੇ ਦੱਸ ਦਿੱਤਾ ਅਗਰ ਉਹ ਮਾਨਸਾ ਤੋਂ ਟਿਕਟ ਜਿੱਤਦੇ ਨੇ ਤਾਂ ਉਹ ਸਹੂਲਤਾਂ ਵਿਦਿਆਰਥੀਆਂ ਵਾਸਤੇ ਤੇ ਜਿਹੜੇ ਡਾਕਟਰੀ ਸਹੂਲਤ ਹੁੰਦੀ ਆ ਉਹ ਵੀ ਲੈ ਕੇ ਆਉਣਗੇ। ਸਾਡੇ ਨਾਲ ਮੌਜੂਦ ਨੇ ਬਸਪਾ ਤੋਂ ਕੁਲਦੀਪ ਸਿੰਘ ਜੀ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਤੁਹਾਨੂੰ ਕੀ ਲੱਗਦਾ ਜਿਹੜਾ ਤੁਸੀਂ ਗੱਠਜੋੜ ਕੀਤਾ, ਤੁਹਾਡੇ ਕੀ ਵਿਚਾਰ ਨੇ ਇਹਦੇ ਬਾਰੇ?
ਗੱਠਜੋੜ ਬਹੁਜਨ ਸਮਾਜ ਪਾਰਟੀ ਇੱਕ ਰਾਸ਼ਟਰੀ ਪਾਰਟੀ ਆ, ਜਿਹਦੀ ਨੇਤਾ ਭੈਣ ਕੁਮਾਰੀ ਮਾਇਆਵਤੀ, ਮਾਨਯੋਗ ਰਣਧੀਰ ਸਿੰਘ ਬੈਨੀਵਾਲ ਤੇ ਸੂਬਾ ਪ੍ਰਧਾਨ ਸਰਦਾਰ ਜਸਬੀਰ ਸਿੰਘ ਗੜ੍ਹੀ ਜੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਬੈਠ ਕੇ ਜਿਹੜੀ ਸਮੇਂ ਦੀ ਲੋੜ ਸੀ, ਜਿਹੜਾ ਮੈਂ ਕਹਾਂ ਖੇਤਾਂ ਦੇ ਵਿੱਚ ਨੌ ਮਾਸ ਦਾ ਰਿਸ਼ਤਾ ਸੀ ਕਿਸਾਨ ਭਰਾਵਾਂ ਤੇ ਦਲਿਤ ਭਰਾਵਾਂ ਦਾ, ਬੜਾ ਵਧੀਆ ਸਮੇਂ ਦੀ ਲੋੜ ਮੁਤਾਬਕ ਬੜਾ ਅੱਛਾ ਗਠਬੰਧਨ ਹੋਇਆ। ਪਹਿਲਾਂ ਵੀ ਗਠਬੰਧਨ ਹੋਇਆ ਸੀ, ਤਾਂ ਜਦੋਂ ਪਹਿਲਾਂ ਗਠਬੰਧਨ ਹੋਇਆ ਸੀ ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਦੇ ਵਿੱਚੋਂ ਗਠਬੰਧਨ ਗਿਆਰਾਂ ਸੀਟਾਂ ਜਿੱਤਿਆ ਸੀ। ਇਸ ਵਾਰ ਫਿਰ ਉਹੀ ਸਫਲਤਾ ਦੁਹਰਾਉਂਦੇ ਹੋਏ ਇੱਕ ਸੌ ਸਤਾਰਾਂ ਦੇ ਵਿੱਚੋਂ ਮੈਨੂੰ ਲੱਗਦਾ ਵੀ ਸੌ ਪਲੱਸ ਇਸ ਵਾਰ ਅਸੀਂ ਗਠਬੰਧਨ ਸੀਟਾਂ ਜਿੱਤੇਗਾ।
ਅਗਰ ਗੱਲ ਕਰਾਂ ਮੈਂ ਮੁੱਖ ਮੰਤਰੀ ਦੀ, ਅਨੁਸੂਚਿਤ ਜਾਤੀ ਦਾ ਇੱਕ ਵਿਅਕਤੀ ਜਿਹੜਾ ਮੁੱਖ ਮੰਤਰੀ ਬਣਿਆ, ਕੁਲਦੀਪ ਸਿੰਘ ਜੀ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਅਨੁਸੂਚਿਤ ਜਾਤੀਆਂ ਦੇ ਲੋਕਾਂ ਦੇ ਉੱਪਰ ਬੜੇ ਤਸ਼ੱਦਦ ਢਾਏ ਜਾਂਦੇ ਨੇ, ਕੀ ਲੱਗਦਾ ਵੀ ਉਹ ਘਟਣਗੇ ਹੁਣ?
ਮੈਨੂੰ ਨਹੀਂ ਲੱਗਦਾ। ਕਾਂਗਰਸ ਸਮੇਂ-ਸਮੇਂ ਤੇ ਸ਼ੜਯੰਤਰ ਇਹ ਰਚਦੀ ਆ ਦਲਿਤ ਸਮਰਾਜ ਸਮਾਜ ਨੂੰ ਗੁੰਮਰਾਹ ਕਰਨ ਵਾਸਤੇ। ਜਿਵੇਂ ਪਹਿਲਾਂ ਇੱਕ ਵਾਰ ਅਸੀਂ ਦੇਖਿਆ ਸੀ ਸ਼ਮਸ਼ੇਰ ਸਿੰਘ ਦੁੱਲੂ ਨੂੰ ਵੀ ਕਾਂਗਰਸ ਦਾ ਪ੍ਰਧਾਨ ਬਣਾਇਆ ਸੀ। ਹੁਣ ਮਾਨਯੋਗ ਚਰਨਜੀਤ ਚੰਨੀ ਜੀ ਨੂੰ ਮੁੱਖ ਮੰਤਰੀ ਬਣਾਇਆ ਸਿਰਫ ਤਿੰਨ ਮਹੀਨਿਆਂ ਵਾਸਤੇ, ਕਿਉਂਕਿ ਇਲੈਕਸ਼ਨ ਦੇ ਵਿੱਚ ਬੜਾ ਘੱਟ ਸਮਾਂ ਰਹਿ ਗਿਆ। ਤੇ ਨਾਲ ਦੀ ਨਾਲ ਕਾਂਗਰਸ ਦੇ ਇੰਚਾਰਜ ਦਾ ਪੰਜਾਬ ਦੇ ਦਾ ਇਹ ਬਿਆਨ ਆਉਣਾ ਕਿ ਅਗਲੀਆਂ ਚੋਣਾਂ ਨਵਜੋਤ ਸਿੰਘ ਸਿੱਧੂ ਦੀ ਅਗਵਾਈ ਦੇ ਵਿੱਚ ਲੜੀਆਂ ਜਾਣਗੀਆਂ, ਅਗਲਾ ਫੇਸ ਸਾਡਾ ਨਵਜੋਤ ਸਿੰਘ ਸਿੱਧੂ ਹੋਏਗਾ, ਤਾਂ ਇਹ ਦਲਿਤ ਸਮਰਾ ਸਮਾਜ ਨੂੰ ਆਪਣੇ ਆਪ ਪਤਾ ਲੱਗ ਗਿਆ ਕਿ ਇਹ ਸਮਰਾ ਸਮਾਜ ਨੂੰ ਗੁੰਮਰਾਹ ਕਰਨ ਤੇ ਲੱਗੇ ਹੋਏ।
ਤੇ ਕੱਲ੍ਹ ਹੀ ਉਹਨਾਂ ਨੇ ਟਵੀਟ ਕੀਤਾ ਹੈ, ਮਤਲਬ ਐਲਾਨ ਕੀਤਾ ਵੀ ਉਹ ਕਿਸਾਨਾਂ ਦੇ ਨਾਲ ਵੀ ਖੜੇ ਰਹਿਣਗੇ, ਜਿਹੜੇ ਤਿੰਨ ਚਾਰ ਮਹੀਨੇ ਬਚਦੇ ਨੇ ਚੋਣਾਂ ਦੇ ਵਿੱਚ ਉਹ ਕਿਸਾਨਾਂ ਦੇ ਨਾਲ ਦਿੱਲੀ ਜਾਣਗੇ ਤੇ ਉਹਨਾਂ ਜਿਹੜੇ ਬਿੱਲ ਨੇ ਹਰ ਹਾਲਤ ਦੇ ਵਿੱਚ ਵਾਪਸ ਕਰਵਾਉਣਗੇ। ਤੁਹਾਨੂੰ ਕੀ ਲੱਗਦਾ ਵੀ ਇਹ ਤਿੰਨ ਚਾਰ ਮਹੀਨਿਆਂ ਦੇ ਵਿੱਚ ਹੋ ਸਕਦਾ ਜਿਹੜੀ ਸਰਕਾਰ ਸਾਢੇ ਚਾਰ ਸਾਲਾਂ ਵਿੱਚ ਨਹੀਂ ਕਰ ਸਕੀ?
ਮੈਨੂੰ ਨਹੀਂ ਲੱਗਦਾ ਇਹ ਹੋਵੇਗਾ। ਮੈਂ ਕਾਂਗਰਸ ਤੋਂ ਇਹ ਪੁੱਛਣਾ ਚਾਹਣਾ ਵੀ ਕੋਈ ਵੀ ਕਾਂਗਰਸ ਦਾ ਮੰਤਰੀ ਜਾਂ ਵਿਧਾਇਕ ਦੱਸੇ ਵੀ ਉਹਨਾਂ ਨੇ ਕਾਲੇ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਅਸਤੀਫਾ ਦਿੱਤਾ। ਤੇ ਇੱਕ ਪਾਸੇ ਪੰਜਾਬ ਦੀ ਸ਼ੇਰਨੀ ਧੀ ਬੀਬਾ ਹਰਸਿਮਰਤ ਕੌਰ ਬਾਦਲ ਕੈਬਨਿਟ ਮੰਤਰੀ ਦਾ ਅਹੁਦਾ ਛੱਡਿਆ ਸਿਰਫ ਕਾਲੇ ਕਾਨੂੰਨਾਂ ਦੇ ਵਿਰੋਧ ਦੇ ਵਿੱਚ। ਇੱਕ ਵੀ ਕਾਂਗਰਸ ਦਾ ਮੈਨੂੰ ਪੂਰੇ ਭਾਰਤ ਦੇ ਵਿੱਚ ਇਹ ਵਜ਼ੀਰ ਦੱਸੇ ਵੀ ਉਹਨਾਂ ਨੇ ਕਾਲੇ ਕਾਨੂੰਨਾਂ ਦੇ ਖਿਲਾਫ ਅਸਤੀਫਾ ਦਿੱਤਾ ਜਾਂ ਅਹੁਦੇ ਛੱਡੇ ਨੇ। ਇਹ ਸਰਫ ਸਿਰਫ ਤਾਂ ਸਿਰਫ ਇੱਕ ਮਤਲਬ ਕਿ ਬਿਆਨਬਾਜ਼ੀ ਆ। ਆਉਣ ਵਾਲੇ ਸਮੇਂ 'ਚ ਪਤਾ ਲੱਗੂ ਕੋਈ ਤਿੰਨ ਮਹੀਨਿਆਂ ਦੇ ਵਿੱਚ ਚਰਨਜੀਤ ਚੰਨੀ ਕੋਲੇ ਕੋਈ ਜਾਦੂ ਦੀ ਛੜੀ ਥੋੜ੍ਹੀ ਆ ਵੀ ਉਹ ਕਿਸਾਨਾਂ ਦੇ ਮਸਲੇ ਹੱਲ ਕਰ ਦੂਗਾ। ਪਰ ਅਸੀਂ ਫਿਰ ਵੀ ਕਹਿੰਦੇ ਆ ਵੀ ਕਰਕੇ ਦਿਖਾਵੇ। ਗਰੀਬਾਂ ਦੀ ਧੀ ਭੈਣ ਕੁਮਾਰੀ ਮਾਇਆਵਤੀ ਉੱਤਰ ਪ੍ਰਦੇਸ਼ ਦੇ ਵਿੱਚ ਮੁੱਖ ਮੰਤਰੀ ਬਣੀ ਤਾਂ ਉਹਨੇ ਸਰਕਾਰੀ ਜ਼ਮੀਨ ਗਰੀਬਾਂ ਦੇ ਵਿੱਚ ਵੰਡੀ, ਤਾਂ ਫਿਰ ਹੁਣ ਇਹ ਮੁੱਖ ਮੰਤਰੀ ਬਣਿਆ ਐਲਾਨ ਕਰੇ ਵੀ ਜਿਹੜੀ ਸਰਕਾਰੀ ਜ਼ਮੀਨ ਅਸੀਂ ਗਰੀਬਾਂ ਨੂੰ ਵੰਡਦੇ ਹਾਂ। ਕੁਛ ਕਰਕੇ ਦਿਖਾਵੇ, ਇਕੱਲੇ ਬਿਆਨਾਂ ਨਾਲ ਚੰਨੀ ਜੀ ਗੱਲ ਨਹੀਂ ਬਣਨੀ।
ਜੀ, ਅਗਰ ਗੱਲ ਕਰਾਂ ਮੈਂ ਪ੍ਰੇਮ ਅਰੋੜਾ ਜੀ ਤੁਹਾਡੀ, ਜਿਵੇਂ ਕਿ ਇੱਕ ਮਾਨਸਾ ਦੇ ਵਿੱਚ ਜਿਹੜੇ ਬੇਰੁਜ਼ਗਾਰੀ ਦਾ ਮੁੱਦਾ ਜ਼ਿਆਦਾ ਉਠਾਇਆ ਜਾਂਦਾ, ਕਿਉਂਕਿ ਤੁਸੀਂ ਵੀ ਦੇਖੇ ਹੋਗੇ ਨੌਜਵਾਨ ਰੋਸ ਪ੍ਰਦਰਸ਼ਨ ਕਰਦੇ ਨੇ ਬੇਰੁਜ਼ਗਾਰੀ ਨੂੰ ਲੈ ਕੇ, ਕੀ ਲੱਗਦਾ ਤੁਹਾਡੀ ਪਾਰਟੀ ਆਉਣ ਦੇ ਨਾਲ ਉਹ ਬੇਰੁਜ਼ਗਾਰੀ ਕਿਤੇ ਨਾ ਕਿਤੇ ਖਤਮ ਹੋਊਗੀ ਜਾਂ ਨਹੀਂ?
ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ ਵੀ ਨੌਜਵਾਨ ਸਾਡੇ ਅੱਜ ਬੇਰੁਜ਼ਗਾਰ ਬੈਠੇ ਹੈ, ਜਗ੍ਹਾ ਜਗ੍ਹਾ ਜਾ ਕੇ ਧਰਨੇ ਲਾ ਰਹੇ ਹੈ, ਕੰਮ ਕੋਈ ਮਿਲ ਨਹੀਂ ਰਿਹਾ ਪੰਜਾਬ ਦੇ ਅੰਦਰ। ਔਰ ਪ੍ਰਧਾਨ ਸਾਹਿਬ ਸਾਡੇ ਵੱਡੀਆਂ ਇੰਡਸਟਰੀਆਂ ਲਿਆ ਕੇ, ਕਿਉਂਕਿ ਉਹਨਾਂ ਨੇ ਜਿਹੜਾ ਮੈਨੀਫੈਸਟੋ ਹੈ ਉਹਦੇ ਵਿੱਚ ਜ਼ਰੂਰ ਇਹ ਪਾਉਣਾ ਹੈ ਵੀ ਚਾਹੇ ਉਹ ਪ੍ਰਾਈਵੇਟ ਜੋਬ ਹੈ, ਚਾਹੇ ਉਹ ਸਰਕਾਰੀ ਜੋਬ ਹੈ, ਸਾਡੇ ਇਹਨਾਂ ਨੌਜਵਾਨ ਬੱਚਿਆਂ ਨੂੰ ਜ਼ਰੂਰ ਰੁਜ਼ਗਾਰ ਮਿਲਣਾ ਚਾਹੀਦਾ। ਇਹ ਇਹਦੇ ਨਾਲ ਅਸੀਂ ਪੰਜਾਬ ਪ੍ਰਧਾਨ ਨੂੰ ਸਾਡੇ ਨੂੰ ਬੇਨਤੀ ਕਰਾਂਗੇ ਵੀ ਇਹ ਜ਼ਰੂਰ ਸਾਡੇ ਮੈਨੀਫੈਸਟੋ 'ਚ ਪਾਵੇ।
ਤੇ ਕੁਲਦੀਪ ਜੀ, ਤੁਹਾਨੂੰ ਕੀ ਲੱਗਦਾ ਬੇਰੁਜ਼ਗਾਰੀ ਦਾ ਕਾਰਨ ਕੀ ਹੈ?
ਰਾਜ ਸੱਤਾ ਗਲਤ ਹੱਥਾਂ ਦੇ ਵਿੱਚ ਆਉਣੀ। ਜਦੋਂ ਪ੍ਰਕਾਸ਼ ਸਿੰਘ ਬਾਦਲ ਦੀ ਹਕੂਮਤ ਸੀ, ਦਸ ਸਾਲ ਕੀਤਾ ਸੀ, ਬੜਾ ਲੋਕਾਂ ਨੂੰ ਰੁਜ਼ਗਾਰ ਮਿਲਿਆ ਸੀ। ਅੱਜ ਲੋਕਾਂ ਤੋਂ ਰੁਜ਼ਗਾਰ ਖੋਹੇ ਜਾ ਰਹੇ ਨੇ। ਕੈਪਟਨ ਅਮਰਿੰਦਰ ਨੇ ਲੋਕਾਂ ਨੂੰ ਗੁੰਮਰਾਹ ਕੀਤਾ, ਪਾਕ ਪਵਿੱਤਰ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਸਹੁੰ ਖਾਧੀ ਕਿ ਮੈਂ ਘਰ ਘਰ ਨੌਕਰੀ ਦੇਵਾਂਗਾ, ਮੁਕੰਮਲ ਕਿਸਾਨਾਂ ਦੇ ਕਰਜ਼ੇ ਮਾਫ ਕਰਾਂਗਾ। ਤਾਂ ਉਸ ਦੇ ਉਲਟ ਸੁਖਬੀਰ ਸਿੰਘ ਬਾਦਲ ਜੀ ਨੇ ਇਹ ਗੱਲ ਕਹੀ ਸੀ ਕਿ ਜਿਨ੍ਹਾਂ ਨੇ, ਕਿਉਂਕਿ ਕਾਂਗਰਸ ਪਾਰਟੀ ਅਕਾਲੀ ਦਲ ਤੇ ਅਕਸਰ ਇੱਕ ਝੂਠੇ ਇਲਜ਼ਾਮ ਲਾਉਂਦੀ ਬੇਅਦਬੀ ਦਾ, ਤੇ ਮੈਂ ਕਹਿਣਾ ਸੁਖਬੀਰ ਸਿੰਘ ਬਾਦਲ ਜੀ ਨੇ ਬਿਆਨ ਦਿੱਤਾ ਸੀ ਕਿ ਜਿਨ੍ਹਾਂ ਨੇ ਬੇਅਦਬੀ ਕਰਾਈ ਆ ਜਾਂ ਉਹ ਵਿੱਚ ਸ਼ਾਮਲ ਨੇ, ਉਹਨਾਂ ਦਾ ਕੱਖ ਨਾ ਰਹੇ। ਤਾਂ ਅੱਜ ਕੈਪਟਨ ਅਮਰਿੰਦਰ ਦਾ ਪੰਜਾਬ ਦੀ ਸਿਆਸਤ ਦੇ ਵਿੱਚ ਮੈਨੂੰ ਲੱਗਦਾ ਕੱਖ ਨਹੀਂ ਰਿਹਾ। ਇਹ ਇਹ ਉਹੀ ਜਿਹੜੀ ਝੂਠੀ ਸਹੁੰ ਖਾਧੀ ਸੀ, ਅੱਜ ਕੈਪਟਨ ਅਮਰਿੰਦਰ ਨੂੰ ਉਹਦੀ ਸਜ਼ਾਵਾਂ ਮਿਲ ਰਹੀਆਂ ਨੇ।
ਤੇ ਹਾਂਜੀ ਦੋਸਤੋ, ਜਿਵੇਂ ਗੱਲਬਾਤ ਕੀਤੀ ਪ੍ਰੇਮ ਅਰੋੜਾ ਜੀ ਦੇ ਨਾਲ ਤੇ ਕੁਲਦੀਪ ਸਿੰਘ ਜੀ ਨੇ ਵੀ ਦੱਸਿਆ ਕਿ ਜਿਹੜੀ ਬੇਰੁਜ਼ਗਾਰੀ ਹੈ ਉਹ ਕਿਤੇ ਨਾ ਕਿਤੇ ਸਰਕਾਰ ਉਹਦਾ ਕਾਰਨ ਹੈ। ਤੇ ਪ੍ਰੇਮ ਕ- ਅਰੋੜਾ ਜੀ ਨੇ ਵੀ ਦੱਸਿਆ ਅਗਰ ਉਹਨਾਂ ਦੀ ਸਰਕਾਰ ਆਉਂਦੀ ਹੈ ਤਾਂ ਉਹ ਮਾਨਸਾ ਨੂੰ ਹਰ ਹਾਲਤ ਦੇ ਵਿੱਚ ਸਹੂਲਤਾਂ ਦੇਣਗੇ, ਮਾਨਸਾ ਦੇ ਲੋਕਾਂ ਨੂੰ, ਵਿਦਿਆਰਥੀਆਂ ਨੂੰ। ਤੇ ਇੱਕ ਜਿਹੜੀ ਸਿਹਤ ਸਹੂਲਤ ਹੁੰਦੀ ਹੈ, ਸਭ ਤੋਂ ਵੱਡੀ ਸਹੂਲਤ ਹੈ ਸਰਕਾਰੀ, ਜਿਹੜਾ ਅ, ਇਹਨਾਂ ਨੇ ਨਰਸਿੰਗ ਕਾਲਜ ਦੀ ਵੀ ਇੱਕ ਗੱਲ ਕੀਤੀ ਹੈ ਵੀ ਜ਼ਰੂਰ ਪ੍ਰਧਾਨ ਜੀ ਨੂੰ ਅਪੀਲ ਕਰਨਗੇ ਇਹ। ਤੇ ਦੇਖਦੇ ਹਾਂ ਕੀ ਵ- ਹੁੰਦਾ ਹੈ, ਕਿ ਵਾਕਈ ਇਹਨਾਂ ਦੀ ਗੱਲਾਂ ਜਿਹੜੀਆਂ ਇਹਨਾਂ ਨੇ ਕਹੀਆਂ ਨੇ, ਗਤੀਵਿਧੀਆਂ ਪੂਰੀਆਂ ਹੁੰਦੀਆਂ ਨੇ ਕਿ ਨਹੀਂ ਹੁੰਦੀਆਂ। ਅਤੇ ਮੈਂ ਤੁਹਾਡੀ ਆਪਣੀ ਰਾਜਵੀਰ, ਕੈਮਰਾਮੈਨ ਵਿਕਰਮ ਦੇ ਨਾਲ ਤੁਹਾਡੇ ਲਈ ਇਜਾਜ਼ਤ, ਧੰਨਵਾਦ।